ਮਾਨਯੋਗ ਐਸਐਸਪੀ ਸਾਹਿਬ moga ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਮਾਨਯੋਗ ਡੀਐਸਪੀ ਸਾਹਿਬ ਬਾਘਾ ਪੁਰਾਣਾ ਦੀ ਰਹਿਨੁਮਾਈ ਹੇਠ ਵੱਖ-ਵੱਖ ਟੀਮਾਂ ਤਿਆਰ ਕੀਤੀਆਂ, ਜੋ ਕਿ china door ਨਾਲ ਵੱਖ-ਵੱਖ ਹੋ ਰਹੇ ਹਾਦਸਿਆਂ ਨੂੰ ਰੋਕਿਆ ਜਾ ਸਕੇ। ਏਐਸਆਈ ਸੁਖਦੇਵ ਸਿੰਘ ਦੀ ਟੀਮ ਨੂੰ ਉਸ ਵੇਲੇ ਸਫਲਤਾ ਪ੍ਰਾਪਤ ਹੋਈ ਜਦ ਇੱਕ ਵਿਅਕਤੀ, ਜਿਸ ਦਾ ਨਾਮ ਦਿਨੇਸ਼ ਗੁਪਤਾ ਪੁੱਤਰ ਅਸ਼ੋਕ ਕੁਮਾਰ ਵਾਸੀ ਹੈਬੋਵਾਲਾ ਰੋਡ, ਜ਼ਿਲ੍ਹਾ ਲੁਧਿਆਣਾ ਦੱਸਿਆ ਜਾ ਰਿਹਾ ਹੈ, ਨੂੰ ਸਮੇਤ ਪੰਜ ਚਰਖੜੀਆਂ china door ਕਾਬੂ ਕੀਤਾ। ਉਸ ਤੇ F I R number ਸੋਲਾਂ ਦੋ ਸੌ ਤੇਈ B N S ਪੰਦਰਾਂ ਪੰਜ ਇਨਵਾਇਰਨਮੈਂਟ ਐਕਟ ਉੱਨੀ ਸੌ ਛਿਆਸੀ ਤਹਿਤ ਪਰਚਾ ਦਰਜ ਕੀਤਾ ਗਿਆ। ਆਓ ਜਾਣਦੇ ਹਾਂ ਪੂਰੀ ਖਬਰ ਨੂੰ।
ਐਸਐਸਪੀ ਸਾਹਿਬ moga ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਅੱਜ ਜੋ ਬਸੰਤ ਪੰਚਮੀ ਦਾ ਤਿਉਹਾਰ ਚੱਲ ਰਿਹਾ ਹੈ, ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਅੱਜ ਸਵੇਰ ਤੋਂ ਹੀ ਮਾਨਯੋਗ ਡੀਐਸਪੀ ਸਾਹਿਬ ਬਾਘਾ ਪੁਰਾਣਾ ਜੀ ਦੀ ਰਹਿਨੁਮਾਈ ਹੇਠ ਵੱਖ-ਵੱਖ ਟੀਮਾਂ ਬਣਾ ਕੇ ਜੋ china door ਚੱਲ ਰਹੀ ਹੈ ਬਾਜ਼ਾਰਾਂ ਦੇ ਵਿੱਚ ਜਾਂ ਕੋਈ ਬੱਚੇ ਉਸ ਦੇ ਨਾਲ ਪਤੰਗ ਉਡਾਉਂਦੇ ਹਨ, ਜਿਸ ਦੇ ਨਾਲ ਕਿ ਜੀਵਨ ਨੂੰ ਕਾਫੀ ਨੁਕਸਾਨ ਹੋ ਸਕਦਾ ਹੈ, ਤੋਂ ਉਸ ਨੂੰ ਰੋਕਣ ਦੇ ਲਈ ਅਸੀਂ ਵੱਖ-ਵੱਖ ਟੀਮਾਂ ਬਣਾਈਆਂ ਹੋਈਆਂ ਸਨ। ਸੋ ਸਾਨੂੰ ਉਸ ਵੇਲੇ ਭਾਰੀ ਜਿਹੜਾ ਹੁੰਗਾਰਾ ਮਿਲਿਆ ਜਦੋਂ ਸਾਡੇ ਏਐਸਆਈ ਸੁਖਦੇਵ ਸਿੰਘ ਦੀ ਟੀਮ ਨੇ ਇੱਕ ਸ਼ਖਸ, ਜਿਹੜਾ ਕਿ ਦਿਨੇਸ਼ ਗੁਪਤਾ ਸਨ of Ashok Kumar ਵਾਸੀ ਹੈਗਾ, ਜਿਹੜਾ ਹੈਬੋਵਾਲ ਰੋਡ ਲੁਧਿਆਣਾ ਦਾ ਰਹਿਣ ਵਾਲਾ ਹੈ, ਉਸ ਦੇ ਬੈਗ ਦੇ ਵਿੱਚੋਂ ਪੰਜ ਜਿਹੜੀਆਂ ਚਰਖੜੀਆਂ, ਜਿਸ ਨੂੰ ਗੁੱਟੇ ਕਹਿ ਦਿੰਦੇ ਹਨ, ਉਹ ਬਰਾਮਦ ਹੋਈਆਂ। ਅਸੀਂ ਉਸ ਦੇ ਖਿਲਾਫ ਜਿਹੜਾ ਐਫ ਆਈ ਆਰ ਨੰਬਰ ਸੋਲਾਂ ਦੋ ਸੌ ਤੇਈ ਬੀਐਨਐਸ ਅਤੇ ਪੰਦਰਾਂ ਪੰਜ ਇਨਵਾਇਰਨਮੈਂਟ ਪ੍ਰੋਟੈਕਸ਼ਨ ਐਕਟ ਜਿਹੜਾ ਉੱਨੀ ਸੌ ਛਿਆਸੀ, ਉਹ ਦਰਜ ਅਸੀਂ ਰਜਿਸਟਰ ਕੀਤਾ ਗਿਆ ਕੇਸ ਅਤੇ ਉਸ ਤੋਂ ਬਾਅਦ ਅਸੀਂ ਇਹਦਾ ਕੱਲ੍ਹ ਨੂੰ ਪੁਲਿਸ ਰਿਮਾਂਡ ਲਵਾਂਗੇ। ਪੁਲਿਸ ਰਿਮਾਂਡ ਤੋਂ ਬਾਅਦ ਹੋਰ ਖੁਲਾਸੇ ਹੋਣਗੇ ਕਿ ਕਿੱਥੋਂ ਇਹ ਲੈ ਕੇ ਆਉਂਦਾ ਸੀ ਅਤੇ ਕਿਸ ਕਿਸ ਥਾਵਾਂ ਤੇ ਇਹ ਜਿਹੜੀ china door ਅੱਗੇ ਵੇਚਦਾ ਸੀ।